ਵੀ ਗਾਂਧੀ ਜਯੰਤੀ ਦੇ ਵਿੱਚ ਕੀ ਹਾਲ ਹੋ ਰਿਹਾ।
ਇਹ ਸ਼ਰਾਬ ਦੀ ਮਨਾਹੀ ਹੈ ਜੀ?
ਹਾਂ, ਠੇਕੇ ਬੰਦ ਨੇ।
ਅੱਜ ਠੇਕੇ ਬੰਦ ਨੇ?
ਠੇਕੇ ਬੰਦ ਨੇ ਸਰਕਾਰ ਕੰਨੀ। ਮੈਂ ਉਰੋਂ ਦੀ ਲੰਘਿਆ ਜਾ ਰਿਹਾ ਸੀਗਾ, ਇਹ ਬੰਦੇ ਦੇ ਇੱਥੇ ਮੈਂ ਦੇਖਿਆ ਭੀੜ ਲੱਗ ਰਹੀ ਆ। ਮੈਂ ਬੰਦਿਆਂ ਨੂੰ ਪੁੱਛਿਆ ਮੈਂ ਕਿਵੇਂ, ਕਹਿੰਦੇ ਜੀ ਸਾਡੇ ਤੋਂ ਤਾਂ 10 ਦੇ 20, 20 ਦੇ 50 ਐ ਲੈ ਰਹੇ ਨੇ, ਫਾਲਤੂ ਲੈ ਰਹੇ ਨੇ। ਮੈਂ ਕਰਿੰਦੇ ਨੂੰ ਪੁੱਛਿਆ ਬਕਾਇਦਾ, ਮੈਂ ਕਿਉਂ? ਕਹਿੰਦਾ ਅਸੀਂ ਤਾਂ ਲਵਾਂਗੇ, ਜੋ ਕਰਨਾ ਕਰ ਲਾ। ਇਹਦੀ ਇਹ ਗੱਲ ਆ। ਇਹ ਤੁਹਾਨੂੰ ਬਾਕੀ ਤੁਸੀਂ ਦੇਖ ਲਓ ਵੀ ਇਹ ਸਹੀ ਆ ਗਲਤ ਆ।
ਇਹ ਠੇਕਾ ਕਿਹੜੇ ਠੇਕੇਦਾਰ ਦਾ ਜੀ?
ਆਪਾਂ ਨੂੰ ਨਹੀਂ ਪਤਾ ਜੀ ਕਿਹੜੇ ਠੇਕੇਦਾਰ ਦਾ, ਮੈਂ ਤਾਂ ਤੁਹਾਡੇ ਆਮ ਨਾਗਰਿਕ ਆ।
ਠੀਕ ਹੈ।
ਤੁਹਾਡੇ ਕਹਿਣ ਦਾ ਮਤਲਬ ਵੀ ਕਿਸੇ ਦਾ ਵੀ ਹੋਵੇ ਵੀ ਠੇਕਾ ਵੱਧ ਰੇਟ 'ਚ।
ਕਿਸੇ ਦਾ ਵੀ ਹੋਵੇ, ਵੱਧ ਰੇਟ ਤੇ ਕੋਈ ਨਹੀਂ। ਜਦੋਂ ਬੰਦ ਕਰਤਾ ਜੀ ਵੇਚਣ ਦਾ ਤਾਂ ਅਸੂਲ ਹੀ ਨਹੀਂ ਬੰਦ, ਸਿੱਧੀ ਸਾਹਿਬ।
ਹਾਂ, ਜਦੋਂ ਸ਼ਟਰ ਡਾਊਨ
ਜਦੋਂ ਸ਼ਟਰ ਡਾਊਨ ਹੀ ਕਰਤਾ ਤਾਂ ਆਪਾਂ ਮੋਗੇ ਵਿੱਚ ਦੀ ਦਾਰੂ ਕਿਵੇਂ ਦੇ ਸਕਦੇ ਹਾਂ? ਫਿਰ ਪੈਸੇ ਵੱਧ ਲੈ ਕੇ ਜਿਹੜਾ ਇੱਕ ਦਿਹਾੜੀਦਾਰ ਬੰਦਾ ਉਹ ਕਿਵੇਂ ਆਪਦੀ
20 ਰੁਪਏ ਮਹਿੰਗਾ ਲਾ ਰਹੇ ਨੇ ਇਹ।
20 ਰੁਪਏ ਮਹਿੰਗਾ ਲਾ ਰਹੇ ਨੇ?
ਲਾ ਰਹੇ ਨੇ ਪਊਆ 20 ਰੁਪਏ ਮਹਿੰਗਾ।
20 ਰੁਪਏ ਮਹਿੰਗਾ ਲਾ ਰਹੇ ਨੇ। ਅੱਗੇ ਕਿੰਨੇ ਦਾ ਮਿਲਦਾ ਇਹ? ਅੱਗੇ ਕਿੰਨੇ ਦਾ ਮਿਲਦਾ ਇਹ?
ਮੁੱਲ ਪੈ ਅੱਗੇ।
ਅੱਗੇ ਕਿੰਨੇ ਦਾ ਮਿਲਦਾ ਇਹ? ਹੁਣ ਕਿੰਨੇ ਦਾ ਦਿੱਤਾ ਇਹ?
80 ਦਾ, 90।
ਹੈਂ?
90 ਦਾ।
ਅੱਗੇ ਕਿੰਨੇ ਦਾ ਮਿਲਦਾ?
ਅੱਗੇ 60 ਦਾ।
ਅੱਗੇ 60 ਦਾ, 30 ਰੁਪਏ ਮਹਿੰਗਾ ਮਿਲਿਆ।
ਹਾਂ।
ਹੈਂ ਜੀ?
ਹਾਂਜੀ।
ਖੁਸ਼ ਹੋ?
ਖੁਸ਼ ਕਿੱਥੇ, ਨਾਰਾਜ਼, ਮੈਂ ਕੀ ਕਰਾਂ ਹੁਣ?
ਨਹੀਂ, ਅੱਛਾ, ਵੀ ਤਕਲੀਫ ਹੈ, ਤਕਲੀਫ।
ਕਲਿੱਪ, ਵੀਡੀਓ ਕਲਿੱਪ ਹੈ?
ਪਈਆਂ ਨੇ ਜੀ।
ਠੀਕ ਹੈ।
ਰਿਕਾਰਡਿੰਗਾਂ ਪਈਆਂ ਨੇ, ਰੱਖੀਆਂ ਨੇ, ਦੇ ਦਿੰਦਾ ਤੁਹਾਨੂੰ ਮੈਂ।
ਠੀਕ ਹੈ ਜੀ।
ਹਾਂ।
ਹਾਂਜੀ, ਹਾਂਜੀ।
ਹਾਂ।
ਤੁਸੀਂ ਦੇਖ ਸਕਦੇ ਹੋ।
ਇੱਕ ਬੰਦੇ ਗਵਰਨਮੈਂਟ ਲੈਂਦੀ ਆ।
ਅਸੀਂ ਤਾਂ ਜੀ ਸਰਕਾਰ ਨੂੰ ਜਾਂ ਇਹ ਠੇਕੇਦਾਰ ਨੂੰ, ਰਾਮਾ ਜੀ ਨੂੰ ਬੇਨਤੀ ਕਰ ਚੁੱਕੇ ਹਾਂ ਵੀ ਇੱਥੋਂ ਤੁਸੀਂ ਠੇਕੇ ਲੈ ਜਾਓ। ਸਾਡੇ ਨਾਲ ਐਗਰੀਮੈਂਟ ਵੀ ਹੋਇਆ ਹੈ ਵੀ ਅਸੀਂ 31 ਮਾਰਚ ਤੋਂ ਬਾਅਦ ਇੱਥੇ ਠੇਕਾ ਨਹੀਂ ਖੋਲਾਂਗੇ। ਇੱਥੇ ਹਾਤੇ ਚੱਲਦੇ ਸੀ, ਆਹ ਹਾਤਾ ਇਹ ਵੀ ਅਸੀਂ ਬੰਦ ਕਰਾਇਆ ਪੂਰਾ ਜ਼ੋਰ ਨਾਲ ਕਹਿ ਕੇ। ਅਸੀਂ ਲਿਖਤੀ ਸਾਡੇ ਕੋਲੇ ਹੈਗਾ ਵੀ 31 ਮਾਰਚ ਤੋਂ ਬਾਅਦ ਅਸੀਂ ਇੱਥੇ ਠੇਕਾ ਨਹੀਂ ਰੱਖਾਂਗੇ। ਸਾਨੂੰ ਬਹੁਤ ਵੱਡੀ ਪ੍ਰੋਬਲਮ ਹੈ, ਰੋਡ ਜਾਮ ਆ ਦੇਖੋ, ਇਸ ਟਾਈਮ ਗੱਡੀਆਂ ਖੜ ਗਈਆਂ, ਮੋਟਰਸਾਈਕਲ ਲਾ ਕੇ।
ਮੇਨ ਬਾਜ਼ਾਰ ਦੇ ਵਿੱਚ।
ਮੇਨ ਬਾਜ਼ਾਰ ਦੇ ਵਿੱਚ ਠੇਕਾ ਹੈ, ਸਾਡੇ ਰੈਜ਼ੀਡੈਂਸ ਇਲਾਕਾ ਹੈ, ਇੱਥੇ ਅਸੀਂ ਰਹਿੰਦੇ ਵੀ ਹਾਂ, ਰੈਜ਼ੀਡੈਂਸ ਇਲਾਕਾ ਹੈ। ਅਸੀਂ ਕਈ ਵਾਰੀ, ਸਾਡਾ ਸਮਝੌਤਾ ਹੋਇਆ ਪਿਛਲੀ ਵਾਰੀ, 2 ਮਹੀਨੇ ਹੋ ਗਏ, ਉਹ ਕਹਿੰਦੇ ਵੀ ਅਗਲੀ ਵਾਰੀ ਅਸੀਂ ਇੱਥੇ ਠੇਕਾ ਨਹੀਂ ਖੋਲਾਂਗੇ। ਇਹ ਹਾਤੇ ਵਾਲੇ ਨੂੰ ਵੀ ਅਸੀਂ ਬੇਨਤੀ ਕੀਤੀ ਵੀ ਤੂੰ ਹਾਤਾ ਭਾਈ ਆਪਦਾ ਅੰਦਰ ਚਲਾਣਾ ਚਲਾ।
ਜਿਹੜਾ ਮਾਰਚ ਲੰਘ ਚੁੱਕਿਆ ਵੀ ਉਹਦੇ ਵਿੱਚ ਇਹਨਾਂ ਨੇ ਖਤਮ ਕਰਨਾ ਸੀ ਇੱਥੋਂ?
ਨਹੀਂ, ਜਿਹੜਾ ਆਉਣਾ ਜੀ।
ਜਿਹੜਾ ਆਉਣਾ ਹੈ।
ਪਹਿਲਾਂ ਸਾਡਾ ਹੋਇਆ ਸੀ ਆਉਣ ਵਾਲੇ ਮਾਰਚ 'ਚ, ਇਹ ਨਹੀਂ ਕਰ ਸਕੇ।
ਪਹਿਲਾਂ ਵੀ ਹੋਇਆ ਸੀ।
ਪਹਿਲਾਂ ਵੀ ਅਸੀਂ ਨਾਲ ਦਾ ਹਾਤਾ ਬੰਦ ਕਰਾਇਆ ਜਿੱਥੇ ਇਹ ਟਿਵਾਣਾ ਖਾਦ ਫੀਡ ਵਾਲਾ ਹੈ, ਤੇ ਸਾਡੀ ਸਾਰੀ ਮਾਰਕੀਟ ਦਾ ਫੈਸਲਾ ਸੀ ਵੀ ਅਸੀਂ ਹਾਤੇ ਇੱਥੇ ਠੇਕਾ ਨਹੀਂ ਚੱਲਣ ਦੇਣਾ, ਕਿਉਂਕਿ ਸਾਨੂੰ ਬਹੁਤ ਵੱਡੀ ਸਮੱਸਿਆ ਹੈ। ਸਾਡੇ ਬੱਚੇ ਜਾਂਦੇ ਨੇ ਬਾਜ਼ਾਰੋਂ, ਆਉਂਦੇ ਨੇ ਸੌਦਾ ਲੈ ਕੇ, ਤੇ ਉਹ ਜਾਂਦੇ ਨੇ, ਇੱਥੇ ਖੜੇ ਹੁੰਦੇ ਨੇ।
ਨਾਲ ਲੱਗਦੀ ਅੱਜ ਤੁਹਾਡੀ ਦੁਕਾਨ ਹੈ ਇੱਥੇ, ਤੇ ਅੱਜ ਜਿਹੜਾ ਸਰਕਾਰ ਵੱਲੋਂ 2 ਤਰੀਕ ਦਾ ਕਰਕੇ, ਗਾਂਧੀ ਜਯੰਤੀ ਦਾ ਕਰਕੇ ਜੋ ਬੰਦ ਸੀਗੇ ਠੇਕੇ, ਤਾਂ ਉਸ ਦੇ ਬਾਵਜੂਦ ਵੇਚੀ ਰਹੀ ਹੈ ਦਾਰੂ।
ਕਹਿੰਦਾ ਮੈਂ ਤਾਂ ਹੀ ਲਊਂਗਾ, ਕਹਿੰਦਾ ਤੂੰ ਕਰ ਲੈ ਕੀ ਕਰੇਗਾ।
ਅਸੀਂ 5 ਵਜੇ ਆਏ ਜੀ, ਮੈਂ ਦੁਕਾਨ ਤੇ 6 ਵਜੇ ਆਉਣਾ, ਇੱਥੇ 6 ਵਜੇ ਲਾਈਨ ਲੱਗੀ ਹੁੰਦੀ ਹੈ।
ਸਵੇਰੇ?
ਅੱਜ ਸਵੇਰੇ ਜੀ ਇੱਥੇ ਮੋਰੀ ਵਿੱਚ ਸੀ।
ਅੱਜ ਸਵੇਰ ਦੀ ਵੀ ਲੱਗੀ ਆ ਵੀਰ ਜੀ।
ਸਵੇਰੇ 6 ਵਜੇ ਮੈਂ ਦੁਕਾਨ ਤੇ ਆਉਣਾ, 6 ਵਜੇ ਇੱਥੇ ਦਾਰੂ ਲੈਂਦੇ ਨੇ, ਵਿੰਡੋ ਖੋਲ ਕੇ ਦਾਰੂ ਦਿੰਦੇ ਨੇ। ਆਪਾਂ ਗੁਰੂ ਘਰ 'ਚ ਜਾਂਦੇ ਹਾਂ ਸਵੇਰੇ, ਹਰੇਕ ਬੰਦੇ ਦੀ ਆਸਥਾ ਹੁੰਦੀ ਹੈ, ਮੈਂ ਦੇਵੀ ਜਾਵਾਂ, ਮੰਦਰ ਜਾਵਾਂ, ਜਿੱਥੇ ਗੁਰਦੁਆਰੇ ਜਾਵਾਂ, ਪਰ ਜਦੋਂ ਅਸੀਂ ਇੱਥੋਂ ਲੰਘਦੇ ਹਾਂ ਇੱਥੇ ਲਾਈਨ ਲੱਗੀ ਹੁੰਦੀ ਹੈ। 6 ਵਜੇ ਲਾਈਨ ਲੱਗੀ ਹੁੰਦੀ ਹੈ ਜੀ ਇਸ ਠੇਕੇ ਦੇ ਉੱਪਰ।
ਦੂਜਾ ਇਹ ਵੀ ਹੁਣ ਐਲੀਗੇਸ਼ਨ ਲਾਇਆ ਜਾ ਰਿਹਾ ਵੀ ਅੱਜ ਬਲੈਕ ਦੇ ਵਿੱਚ ਵੇਚੀ ਜਾ ਰਹੀ ਹੈ ਦਾਰੂ।
ਦੇਖੋ, ਆਪਾਂ ਨਾ ਲਈਏ ਨਾ ਲੈਣੀ ਹੈ, ਆਪਾਂ ਪੀਂਦੇ ਨਹੀਂ ਖਾਂਦੇ, ਪਰ ਇਹ ਇਹਨਾਂ ਦਾ ਬਹੁਤ ਨਜਾਇਜ਼ ਧੰਦਾ ਹੈ। ਆ ਸਾਡੇ ਮੁਹੱਲੇ ਦੇ ਵਿੱਚ ਸਵੇਰੇ 6 ਵਜੇ ਦਾਰੂ ਲੱਗ ਜਾਂਦੀ ਹੈ। 6 ਵਜੇ ਠੇਕੇ ਖੁੱਲ੍ਹਣ ਦਾ ਕੋਈ ਅਧਿਕਾਰ ਨਹੀਂ ਹੈਗਾ। 6 ਵਜੇ ਇਹ ਇੱਥੇ ਦਾਰੂ ਵੰਡੀ ਜਾਂਦੀ ਹੈ। ਤੁਸੀਂ ਸਵੇਰੇ 6 ਵਜੇ ਆ ਜਾਓ, ਤੁਹਾਨੂੰ ਇੱਥੇ ਲਾਈਨ ਲੱਗੀ ਹੋਊਗੀ। ਗੁਰੂ ਘਰ ਜਾਣਾ, ਸਵੇਰੇ ਮੰਦਰ ਜਾਣਾ ਹਰੇਕ ਦੀ ਆਸਥਾ ਹੈ।
ਜਿਹੜੀ ਮਾਰਕੀਟ ਹੈ ਤੁਹਾਡੀ, ਇਹ ਠੇਕਾ ਬੰਦ ਕਰਾਉਣਾ ਚਾਹੁੰਦੀ ਹੈ?
ਅਸੀਂ ਚਲਾਉਂਦੇ, ਸਾਡਾ ਐਗਰੀਮੈਂਟ ਵੀ ਲਿਖਿਆ ਹੋਇਆ।
ਠੀਕ ਹੈ। ਤੁਸੀਂ
31 ਮਾਰਚ ਤੋਂ ਬਾਅਦ ਇੱਥੇ ਅਸੀਂ ਨਾ ਹਾਤਾ ਨਾ ਠੇਕਾ ਕੋਈ ਨਹੀਂ ਚੱਲਣ ਦੇਣਾ।
ਵਿਭਾਗ ਨੂੰ ਵੀ ਸ਼ਿਕਾਇਤ ਕੀਤੀ ਹੈ?
ਵਿਭਾਗ ਨੂੰ ਜੀ ਇਹ ਸਾਰਾ ਕੁਝ ਗਿਆ ਹੋਇਆ ਸਾਡਾ, ਐਕਸਾਈਜ਼ ਮਹਿਕਮੇ 'ਚ ਵੀ ਚਿੱਠੀਆਂ ਗਈਆਂ ਹੋਈਆਂ ਨੇ।
ਠੇਕਾ ਕਿਹਦਾ ਹੈ, ਕਿਹੜੇ ਠੇਕੇਦਾਰ ਦਾ?
ਇਹ ਦੜਬੇ ਦੀ ਪਾਰਟੀ ਹੈ ਜੀ, ਦੜਬੇ ਠੇਕੇਦਾਰ ਨੇ ਤੇ ਉਹਨਾਂ ਦੀ ਇਹ ਪਾਰਟੀ ਹੈ।
ਅੱਛਾ ਅੱਛਾ।
ਤੇ ਅਸੀਂ ਬਹੁਤ ਇਹਨਾਂ ਨੂੰ ਪਹਿਲਾਂ ਤਾਂ ਬੇਨਤੀ ਕੀਤੀ, ਚਲੋ ਇੱਥੇ ਨਾਲ ਹਾਤਾ ਬੰਦ ਕਰਾਇਆ ਅਸੀਂ ਨੇ, ਇੱਕ ਹਾਤਾ ਹੋਰ ਆ, ਉਹਨੂੰ ਵੀ ਬੰਦ ਕਰਾਉਣ ਦੀ ਸਾਡੀ ਕੋਸ਼ਿਸ਼ ਹੈ, ਕਿਉਂਕਿ ਸਾਡੇ ਬੱਚੇ ਨੇ ਇੱਥੇ, ਸਾਡੀ ਇੱਥੇ ਫੈਮਲੀਆਂ ਰਹਿੰਦੀਆਂ ਨੇ। ਤੇ
ਵੀਰ ਜੀ, ਇੱਕ ਬੇਨਤੀ ਹੋਰ ਆ, ਦੇਖੋ ਨਾਲ ਤਾਂ ਚੋਰੀ ਨਾਲੇ ਸੀਨਾ ਚੋਰੀ। ਬੰਦਾ ਕਹਿ ਰਿਹਾ ਮੈਂ ਤਾਂ ਕਰੂੰਗਾ, ਤੂੰ ਕੌਣ ਆ, ਕਰ ਲੈ ਕੀ ਕਰੇਗਾ।
ਨਹੀਂ, ਇਹ ਹੈ ਨਿਰੀ ਗੁੰਡਾਗਰਦੀ।
ਦੇਖੋ ਇੱਕ ਆਮ ਬੰਦੇ ਦਾ ਕੀ ਹੈ, ਇਹ ਗੁੰਡਾ ਗੁੰਡਾ ਕਰਦੀ ਆ ਜਿੰਨਰੀ। ਕਹਿੰਦਾ ਤੂੰ ਕੌਣ ਆ, ਕਹਿੰਦਾ ਕਰ ਲੈ ਕੀ ਕਰੇਗਾ।
ਸਾਡਾ ਜੀ, ਸਾਡਾ ਐਗਰੀਮੈਂਟ ਹੈ 31।
ਦੱਸੋ।
ਜ਼ਬਰਦਸਤੀ ਵੇਚੀ ਜਾ ਰਹੀ ਹੈ ਬਲੈਕ ਦੇ ਵਿੱਚ।
ਜ਼ਬਰਦਸਤ। ਦੇਖੋ ਮਾਰੋ, ਆ ਦੇਖੋ, ਇਹ ਦੁਕਾਨ ਆ ਕੋਈ? ਇਹ ਸੌਦੇ ਦੀ ਦੁਕਾਨ ਆ? ਆ ਦੇਖੋ ਤੁਸੀਂ ਆਪ ਖੁਦ ਚੈੱਕ ਕਰੋ,
ਅਸੀਂ ਜੀ ਇਹ 31 ਮਾਰਚ ਤੋਂ ਨਵੇਂ ਠੇਕੇਦਾਰੀ, ਅਸੀਂ ਇੱਥੇ ਨਹੀਂ ਰਹਿਣ ਦੇਣੀ।
ਤੁਸੀਂ ਦੇਖ ਸਕਦੇ ਹੋ ਇਸ ਮੋਰੇ ਦੇ ਵਿੱਚ ਦੀ ਜਿਹੜੀ ਹੈ ਉਹ ਕਰਿੰਦਿਆਂ ਵੱਲੋਂ ਬਲੈਕ ਦੇ ਵਿੱਚ ਦਾਰੂ ਵੇਚਣ ਦਾ ਜਿਹੜਾ ਇਲਜ਼ਾਮ ਲੱਗ ਰਿਹਾ ਹੈ।
ਚੈੱਕ ਕਰੋ ਤੁਸੀਂ,
ਕਰਿੰਦਿਆਂ ਵੱਲੋਂ ਇੱਥੋਂ ਇਸ ਮੋਰੇ ਦੇ ਵਿੱਚ ਦੀ ਦਾਰੂ ਵੇਚੀ ਜਾ ਰਹੀ ਹੈ। ਹਾਲਾਂਕਿ ਅੱਜ
ਇਹ ਠੇਕੇ ਦੇ ਸ਼ਟਰ ਦੇ ਵਿੱਚ ਇੱਕ ਚੋਰ ਮੋਰੀ ਰੱਖੀ ਹੋਈ ਹੈ, ਜਿਸ ਚੋਰ ਮੋਰੀ ਰਾਹੀਂ ਜਿਸ ਦਿਨ ਦਾਰੂ ਦੀ ਵੇਚਣ ਦੀ ਮਨਾਹੀ ਹੁੰਦੀ ਹੈ, ਉਸ ਦਿਨ ਇੱਥੋਂ ਦੀ ਦਾਰੂ ਵੇਚੀ ਜਾਂਦੀ ਹੈ।
2 ਅਕਤੂਬਰ ਗਾਂਧੀ ਜਯੰਤੀ ਮੌਕੇ ਸਮੁੱਚੇ ਠੇਕੇ ਆ ਜਿਹੜੇ ਅੱਜ ਬੰਦ ਰੱਖਣ ਦੀ ਜਿਹੜੀ ਹਦਾਇਤ ਸੀਗੀ ਸਰਕਾਰ ਵੱਲੋਂ, ਉਸ
ਸਾਡੇ ਕੋਲ ਵੀਡੀਓ ਕਲਿੱਪ ਵੀ ਪਹੁੰਚੇ ਨੇ,
ਚੈੱਕ ਕਰੋ ਜੀ
ਦੇ ਬਾਵਜੂਦ
ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ।
ਚੰਗੀ ਤਰ੍ਹਾਂ ਚੈੱਕ ਕਰੋ।
ਠੇਕੇਦਾਰਾਂ ਵੱਲੋਂ,
ਮੈਂ ਕਲਿੱਪਾਂ ਹੋਰ ਵੀ ਦਊਂਗਾ, ਮਤਲਬ
ਇੱਥੋਂ ਦਾਰੂ ਖਰੀਦੀਆਂ ਨੇ।
ਕਰਿੰਦਿਆਂ ਵੱਲੋਂ ਬਲੈਕ ਦੇ ਵਿੱਚ ਇਹਨਾਂ ਸ਼ਟਰਾਂ ਦੇ ਵਿੱਚ ਦੀ ਛੋਟੇ ਮੋਰੇ ਕਰਕੇ ਉਹਨਾਂ ਦੇ ਵਿੱਚ ਦੀ ਜਿਹੜੀ ਹੈ ਦਾਰੂ ਬਲੈਕ ਦੇ ਵਿੱਚ ਵੇਚੀ ਜਾ ਰਹੀ ਹੈ।
ਅੱਜ 2 ਅਕਤੂਬਰ ਹੈ, ਗਾਂਧੀ ਜੀ ਦਾ ਜਨਮ ਅੱਜ ਗਾਂਧੀ
ਹਾਲਾਂਕਿ ਇਹ ਠੇਕੇ ਦਾ ਜਿਹੜਾ ਸ਼ਟਰ ਹੈ, ਕਹਿੰਦੇ ਸਵੇਰ ਤੋਂ ਬੰਦ ਕੀਤਾ ਹੋਇਆ ਸੀਗਾ।
ਇਹਨੇ ਤਾਂ ਡਰਿੰਕ ਕੀਤੀ ਹੋਈ ਹੈ।
ਹਾਂਜੀ,
ਮੈਂ ਮੱਛੀ ਵਾਲੇ
ਹਾਂਜੀ ਵੀਰੇ,
ਮੈਂ ਮੱਛੀ ਵਾਲੇ ਮਿਲਦਾ।
ਦਾਰੂ ਕਿੱਥੋਂ ਖਰੀਦੀ ਆ?
ਮੱਛੀ ਪਾਲਣ ਕਿੱਥੋਂ ਪੀਤੀ
ਦਾਰੂ ਕਿੱਥੋਂ ਖਰੀਦੀ? ਕਿਹੜੇ ਮੱਛੀ ਪਾਲਣ ਤੋਂ?
ਗਿੱਲ ਚੌਂਕ।
ਆ ਕਰੋ ਜੀ ਗੱਲ ਇੱਧਰ।
ਉੱਥੋਂ ਲੈ ਕੇ ਆਏ ਹੋ?
ਆ ਮੈਨੂੰ ਦੇ ਰਿਹਾ ਉੱਥੋਂ। ਕਰੀਏ ਗੱਲ ਮਾੜੀ ਆ ਤੂੰ ਕੱਢ ਕੇ ਆ ਤੂੰ ਕੱਢ ਕੇ ਭੂਆ ਦੇ।
ਦੇਖੋ, ਇੱਕ ਸਬੂਤ ਜਿਉਂਦਾ ਜਾਗਦਾ ਤੁਹਾਡੇ ਸਾਹਮਣੇ ਹੋਰ ਹੈ।
ਆਹ ਦੇਖੋ ਜੀ, ਆਹ ਦੇਖੋ।
ਮੱਛੀ ਪਾਲਣ ਵਿਖੇ ਵੀ ਇਸ ਟਾਈਮ ਦਾਰੂ ਵਿਕ ਰਹੀ
ਆ ਦੇਖੋ ਜੀ, ਆ ਦੇਖੋ, ਆ ਸ਼ਰੇਆਮ ਦੇਖੋ।
ਹੈ। ਇਸ ਟਾਈਮ ਮੱਛੀ ਪਾਲਣ
ਚਨਗਰਾ ਰੋਡ ਮੱਛੀ ਪਾਲਣ ਦੇ ਕੋਲੋਂ ਜਿਹੜਾ ਹੈ ਉਹ ਇਹ ਲੜਕਾ ਕਹਿ ਰਿਹਾ ਕਿ ਦਾਰੂ ਖਰੀਦ ਕੇ ਲੈ ਕੇ ਆਇਆ ਮੈਂ, ਵੀ ਉੱਥੇ ਵੀ ਦਾਰੂ ਆ ਜਿਹੜੀ ਮਿਲ ਰਹੀ ਹੈ।
ਆ ਕਰਿੰਦਾ।
ਇਹ
ਆ ਇੱਥੋਂ ਦਾ ਕਰਿੰਦਾ ਜੀ ਇਹ ਜਿਹੜਾ ਬੋਲ ਕੇ ਗਿਆ ਹੁਣ।
ਇਹ ਹਾਤੇ ਵਾਲਾ ਕਰਿੰਦਾ?
ਹਾਂ, ਸਵੇਰੇ ਆ ਕੇ ਦੇਖ ਲਿਓ ਤੁਸੀਂ।
ਇਹ ਹਾਤਾ ਚਲਾ ਰਿਹਾ ਹੈ?
ਚਲਾ ਰਿਹਾ ਜੀ, ਸਵੇਰੇ ਆ ਜਿਓ ਤੁਸੀਂ।
ਠੀਕ ਹੈ ਜੀ।
ਹਾਂਜੀ, ਆ ਹੁਣ ਮੈਨੂੰ ਜਿਹੜਾ ਕਹਿੰਦਾ ਚੱਲ ਪਊਆ ਲੈ ਲੈ।
ਠੀਕ ਹੈ।
ਆਹ ਤੁਹਾਡੇ ਸਾਹਮਣੇ ਹੀ ਤਾਂ ਦੇ ਰਿਹਾ ਤੀ ਜੀ।
ਯਾਨੀ ਕਿ ਠੇਕੇ ਦਾ ਕਰਿੰਦਾ ਹੈ ਇਹ, ਠੇਕਾ ਚਲਾ ਰਿਹਾ?
ਹਾਂਜੀ। ਹਾਂਜੀ ਹਾਂ।
ਠੀਕ ਹੈ।
ਆ ਤੁਹਾਡੇ ਸਾਹਮਣੇ ਹੀ ਦੇ ਰਿਹਾ ਜੀ, ਮੈਂ ਕਿਹੜਾ ਕੋਈ ਚੋਰੀ ਕੀਤੀ ਹੈ?
ਬਿਲਕੁਲ ਬਿਲਕੁਲ, ਠੀਕ ਹੈ।
ਤੁਹਾਡੇ ਸਾਹਮਣੇ ਹੀ ਹੋਈ ਗੱਲ।